ਤੁਹਾਨੂੰ ਪਤਾ ਵੀ ਜਿੱਦੇ ਮੇਰੀ ਬਰਾਤ ਸੀ, ਉਦੋਂ ਇੱਕ ਦਿਨ ਪਹਿਲਾਂ 500 ਡੰਡ ਮਾਰਿਆ ਸੀ ਤੜਕੇ ਉੱਠ ਕੇ। ਮਤਲਬ ਕਿ 500 ਡੰਡ ਲਾ ਆਂਦਾ ਸੀ ਮੈਂ। ਹੁਣ ਮੇਰੇ ਤੋਂ ਪੰਜ ਨਹੀਂ ਲੱਗਦੇ, ਖਤਮ ਕਰਤਾ। ਵੀ ਮੈਂ ਤਾਂ ਸੁਹਾਗ ਰਾਤ ਵਾਲੇ ਦਿਨ ਇਹਦੇ ਪੈਰ ਫੜ ਫੜ ਕਹਿੰਦੀ ਸੀ। ਇਹਦੇ ਪੈਰਾਂ 'ਚ ਬੈਠ ਬੈਠ ਕਹਿੰਦੀ, ਮੇਰੇ ਨਾਲ ਪ੍ਰੋਮਿਸ ਕਰੋ ਮੈਨੂੰ ਛੱਡ ਤੇ ਨਾ। ਨਹੀਂ ਤੂੰ ਤਾਂ ਜਮੀ ਯਾਰ ਖੇਡ ਗਈ ਜਜ਼ਬਾਤਾਂ ਨਾਲ।
ਨਾਲ ਆਪਣਾ ਭਾਸ਼ਣ ਦੇ ਰਹੇ ਨੇ। ਮੁੱਖ ਮੰਤਰੀ ਸਾਹਿਬ ਦੀ ਗੱਡੀ, ਮੁੱਖ ਮੰਤਰੀ ਸਾਹਿਬ ਗੱਡੀ ਦੇ ਅੰਦਰ, ਲੋਕਾਂ ਨੇ ਵਿਰੋਧ ਕਰ ਦਿੱਤਾਗਾ। ਲੋਕ ਸਭਾ ਹਲਕਾ ਮਾਈਸਰਖਾਨਾ, ਵਿਧਾਇਕ ਨੇ ਇੱਥੋਂ ਦੇ।
ਜੀ ਲਓ ਜੀ, ਪਾ ਲਿਆ ਚੌਂ ਨੇ ਘੇਰਾ। ਹੁਣ ਦੇਖੋ ਕਿਹਨੂੰ ਹੱਥ ਲਾਉਂਦਾ। ਲੱਗਿਆ ਕਿ ਨਹੀਂ ਲੱਗਿਆ? ਆਹ ਲੱਗ ਗਿਆ। ਨਹੀਂ ਲੱਗਾ। ਹਾਏ, ਲੈ ਪੈ ਗਿਆ ਲੱਤਾਂ ਨੂੰ।
बिग बॉस वगैरह में कोई भी अगर जीत के आ जाए तो दुनिया पीछे पीछे उसके और गवर्नमेंट पीछे पीछे उसके। मैं एशियन मेडलिस्ट भी हूँ, मैं कॉमनवेल्थ गेम्स मेडलिस्ट भी हूँ, मैं अर्जुन अवार्डी भी हूँ। ये कोई मजाक थोड़ी है, ये बेल्ट जीतना वर्ल्ड टाइटल है, वर्ल्ड चैंपियन।
12ਵੇਂ ਨੰਬਰ ਤੇ ਆਪਾਂ ਸਰਤਾਜ ਦੀ ਫੋਟੋ ਸਾੜਨ ਲੱਗੇ ਆ। ਮਨਿੰਦਰ ਗਿੱਲ ਦੀ ਫੋਟੋ ਵੀ ਨਹੀਂ ਸਾੜਨਾ ਚਾਹੁੰਦਾ ਸੀ ਤੇ ਇਸ ਦੀ ਫੋਟੋ ਵੀ ਨਹੀਂ ਸਾੜਨਾ ਚਾਹੁੰਦਾ। ਮੈਂ ਤੁਹਾਨੂੰ ਟਾਰਗੇਟ ਦੇ ਰਿਹਾ, ਇਸ ਵਾਰ ਘੱਟ ਦਾ ਦੇ ਰਿਹਾ। 5000 ਸ਼ੇਅਰ ਮਿਲਣੇ ਚਾਹੀਦੇ ਨੇ, 5000 ਲਾਈਕ ਮਿਲਣੇ ਚਾਹੀਦੇ ਨੇ। ਸਰਤਾਜ ਭਰਾ ਦੀ ਫੋਟੋ ਨਹੀਂ ਸਾੜੂੰਗਾ ਨਾ ਤੇ।
ਇੱਕ ਆ ਕਮਲਜੀਤ ਜਨਾਨੀ ਦਾ ਨਾਮ ਰੱਖੀ ਬੈਠਾ ਤੇ ਕਮੈਂਟ ਕੀ ਕਰਦਾ ਗਾ? ਪੱਗ ਬੰਨ੍ਹ ਕੇ, ਉਹ ਵੀ ਸਰਦਾਰ ਆ।
ਚੱਲ ਵੀਰੇ, ਮੈਂ ਤਾਂ ਇਹ ਕਹਿਣਾ ਵੀ ਜੇ ਰੱਬ ਨੇ ਮੈਨੂੰ ਬਣਾਇਆ, ਮੈਨੂੰ ਤਾਂ ਫਿਰ ਵੀ ਜਨਾਨੀ ਜੁੜ ਗਈ ਏ, ਹਨਾ? ਤੇ
ਚਲੋ ਤੁਸੀਂ ਬੈਠੇ ਹੋ ਇੱਧਰ, ਦੋ ਬੰਦੇ ਹੋਰ ਬੈਠੇ ਆ, ਮੈਂ ਬੈਠਾ।
ਠੀਕ ਹੈ।
ਆਪਾਂ ਚਾਰ ਬੰਦੇ ਬੈਠੇ ਆ, ਆਪਣੇ ਦੇ ਵਿੱਚੋਂ ਇੱਕ ਬੰਦੇ ਨੇ ਕਹਿਤਾ ਵੀ ਮੇਰਾ ਤਾਂ ਜੀ 10 ਇੰਚ ਦਾ ਲਿੰਗ ਆ।
ਅੱਛਾ।
ਹੁਣ ਉਹਦੇ ਕੱਪੜੇ ਲਾਹ ਕੇ ਤਾਂ ਕਿਸੇ ਨੇ ਦੇਖਿਆ ਨਹੀਂ।
ਬਿਲਕੁਲ।
ਪਰ ਮੇਰੀ ਖੋਪੜੀ ਚੱਲ ਪਵੇ ਤੁਹਾਡੀ।
अबे ये बहन का लोड़ा, ये जहां दिख जाता है ना, मेरे को गुस्सा हो रहा था भाई।
Relax and take notes while I take tokes of the marijuana smoke.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਥੰਬਨੇਲ ਤੇ ਤੁਸੀਂ ਦੇਖ ਹੀ ਚੁੱਕੇ ਹੋ ਵੀ ਜਿੱਦਾਂ ਕਹਿੰਦੇ ਸੀ 13 ਸਾਲ ਦੀਆਂ ਕੁੜੀਆਂ ਨਾਨੀਆਂ ਬਣਨਗੀਆਂ, ਪਰ ਅਗਲੀ ਲਾਈਨ ਕਿਸੇ ਨੇ ਨਹੀਂ ਦੱਸੀ ਵੀ ਜਿਹੜੀਆਂ 60 ਸਾਲ ਵਾਲੀਆਂ ਉਹ ਜਵਾਕੜੀਆਂ ਬਣਨਗੀਆਂ। 13 ਸਾਲ ਵਾਲਿਆਂ ਨੂੰ, ਜਵਾਕਾਂ ਨੂੰ ਮੱਤ ਹੈਗੀ ਆ ਵੀ ਆਹ ਕੰਮ ਅਸੀਂ ਕਰਨਾ, ਆਹ ਨਹੀਂ ਕਰਨਾ, ਤੇ 60 ਸਾਲ ਵਾਲੀਆਂ ਨੇ ਸ਼ਰਮਾਂ ਲਾਹ ਲੀਆਂ। ਸ਼ਰਮਾਂ ਛੱਡੋ, ਚੁੰਨੀਆਂ ਲਾਹ ਲੀਆਂ, ਕੱਪੜੇ ਲਾਹ ਲਏ। ਤੇ ਦੂਜੇ ਵੈਦ ਜੀ, ਉੱਪਰੋਂ ਵੈਦਾਂ ਦੇ ਕਨਸੈਪਟ ਐਡੇ ਅਲੱਗ ਆ ਦੁਨੀਆ ਤੋਂ ਯਾਰ। ਇਹ ਤੋਂ ਚੰਗਾ ਤਾਂ ਨਾ ਲੋਕ ਬਿਮਾਰ ਹੀ ਚੰਗੇ ਸੀ ਯਾਰ। ਇਹਨਾਂ ਦੇ ਪੋਡਕਾਸਟ ਸੁਣ ਸੁਣ ਕੇ ਜਨਤਾ ਹੋਰ ਦੁਖੀ ਹੋਈ ਪਈ ਆ। ਤੇ ਤੀਸਰੇ ਆਪਣੇ ਅਨਪੜ੍ਹ ਲੋਕ ਪੰਜਾਬ ਦੇ ਯਾਰ, AI ਨਾਲ ਬਣੇ ਕਰੈਕਟਰਾਂ ਨੂੰ ਰੋਸਟ ਕਰੀ ਜਾਂਦੇ ਆ। ਚਲੋ ਜੀ, ਅੱਜ ਤੁਹਾਨੂੰ ਮਿਲਾਉਣੇ ਆ ਕੁਝ ਕੁ ਇਹੋ ਜਿਹੇ ਲੋਕਾਂ ਨਾਲ, ਕਿਉਂਕਿ ਜੋ ਆਪਣਾ CM ਕੰਮ ਕਰ ਰਿਹਾ, ਆਪਾਂ ਤਾਂ ਫਿਰ ਉਹੀ ਕੰਮ ਕਰਨਾ ਨਾ। ਉਹ ਪੱਤਰਕਾਰਾਂ ਨੂੰ ਰੋਸਟ ਕਰੀ ਜਾਂਦੇ ਆ, ਆਪਾਂ ਥੋੜ੍ਹਾ ਜਿਹਾ ਉਹਨਾਂ ਨੂੰ ਕਰ ਲੈਂਦੇ ਆ। ਚਲੋ ਜੀ, ਆਹ ਕਲਿੱਪ ਦੇਖੋ ਪਹਿਲਾਂ।
ਚਲੋ ਤੁਸੀਂ ਬੈਠੇ ਹੋ ਇੱਧਰ, ਦੋ ਬੰਦੇ ਹੋਰ ਬੈਠੇ ਆ, ਮੈਂ ਬੈਠਾ।
ਠੀਕ ਹੈ।
ਆਪਾਂ ਚਾਰ ਬੰਦੇ ਬੈਠੇ ਆ, ਆਪਣੇ ਦੇ ਵਿੱਚੋਂ ਇੱਕ ਬੰਦੇ ਨੇ ਕਹਿਤਾ ਵੀ ਮੇਰਾ ਤਾਂ ਜੀ 10 ਇੰਚ ਦਾ ਲਿੰਗ ਆ।
ਅੱਛਾ। ਹੁਣ ਉਹਦੇ ਕੱਪੜੇ ਲਾਹ ਕੇ ਤਾਂ ਕਿਸੇ ਨੇ ਦੇਖਿਆ ਨਹੀਂ।
ਬਿਲਕੁਲ।
ਪਰ ਮੇਰੀ ਖੋਪੜੀ ਚੱਲ ਪਵੇ, ਤੁਹਾਡੀ ਖੋਪੜੀ ਚੱਲ ਪਵੇ ਵੀ ਯਾਰ ਇੰਨਾ ਲੰਬਾ।
ਦੇਖੋ ਜੀ, ਦੁਨੀਆ ਤੇ ਇੱਕ ਤਾਂ ਉਹ ਕਲੰਨ ਆ ਜਿਹੜੇ ਪਰਮਾਤਮਾ ਵੱਲੋਂ ਬਣਾਏ ਗਏ ਆ, ਕੁਝ ਕੁ ਉਹ ਲੋਕ ਆ ਜਿਨ੍ਹਾਂ ਦੀਆਂ ਹਰਕਤਾਂ ਤੋਂ ਤਾਂ ਨਹੀਂ ਪਤਾ ਲੱਗਦਾ ਵੀ ਇਹ ਕਲੰਨ ਆ। ਜਦੋਂ ਵੀ ਉਹ ਮੂੰਹ ਚੋਂ ਕੋਈ ਵੀ ਵਰਡ ਕਹਿੰਦੇ ਆ, ਬਸ ਲੋਕੀ ਉਹਨਾਂ ਨੂੰ ਲਾਹਨਤਾਂ ਹੀ ਪਾਉਂਦੇ ਆ। ਕੁਝ ਕਮਲੇ ਇਹਨਾਂ 'ਚ ਉਹ ਆਉਂਦੇ ਆ ਜੋ ਮੁਰਦਾ ਬੋਲਦੇ ਆ, ਖੱਫਣ ਪਾੜਦੇ ਆ ਬਸ। ਇਹ ਵੈਦ ਦਾ ਕੋਈ ਕਸੂਰ ਨਹੀਂ, ਇਹ ਕਸੂਰ ਆ ਇਹਦੇ ਜੰਮਣ ਵਾਲਿਆਂ ਦਾ, ਜੋ ਜੰਮ ਕੇ ਬੱਠਲ ਜੇ ਨੂੰ ਲੋਕਾਂ ਦੇ ਅੱਗੇ ਮਾਰਿਆ। ਸਿਆਣੇ ਕਹਿੰਦੇ ਨੇ ਜੇ ਮੂੰਹ ਨਹੀਂ ਚੱਜ ਦਾ ਤਾਂ ਬੰਦਾ ਘੱਟੋ ਘੱਟ ਗੱਲ ਹੀ ਚੱਜ ਦੀ ਕਰ ਲੇ। ਦੁਨੀਆ ਤੇ ਹੋਰ ਪ੍ਰੋਬਲਮ ਘੱਟ ਆ ਜੋ ਹੁਣ ਨਵੀਆਂ ਰੋਜ਼ ਹੀ ਬਣਾਈ ਜਾਂਦੇ ਹੋ ਯਾਰ। ਲੋਕਾਂ ਦਾ ਪਹਿਲਾਂ ਹੀ ਅੰਤ ਆਇਆ ਪਿਆ ਤੇ ਇਹ ਸਾਲੇ ਸਵਾਦ ਭਾਲ ਰਹੇ ਆ। ਕਦੇ ਆਪਦੀ ਮਾਂ ਨੂੰ ਪੁੱਛਣ ਬਹਿ ਜਾਂਦਾ ਵੀ ਪੀਰੀਅਡ ਆਏ ਆ ਕਿ ਨਹੀਂ, ਕਦੇ ਆਪਦੇ ਬਾਪੂ ਨੂੰ ਪੁੱਛਣ ਬਹਿ ਜਾਂਦਾ ਵੀ ਤੁਹਾਨੂੰ ਮੁੰਡਿਆਂ 'ਚ ਇੰਟਰਸਟ ਆ ਕਿ ਕੁੜੀਆਂ 'ਚ। ਜਨਤਾ ਦਾ ਇੰਨਾ ਧਿਰਗ ਹਿੱਲ ਜੂ ਇਹ ਤਾਂ ਨਹੀਂ ਪਤਾ ਸੀ। ਹਾਂ, ਪਰ ਇਹਦਾ ਜ਼ਰੂਰ ਹਿੱਲ ਚੁੱਕਿਆ। ਉਹ ਭਰਾਵਾ, ਤੈਨੂੰ ਤਾਂ ਕੋਈ ਸੰਗ ਸ਼ਰਮ ਹੈ ਨਹੀਂ, ਤੂੰ ਥੋੜ੍ਹੀ ਜਿਹੀ ਲੋਕਾਂ ਦੀ ਲਿਹਾਜ਼ ਕਰ ਲਾ। ਜੇ ਤੇਰੀ ਵੀਡੀਓ ਕੋਈ ਟੱਬਰ 'ਚ ਬੈਠੇ 'ਚ ਆ ਜਾਂਦੀ ਹੈ ਨਾ, ਇੰਨੀਆਂ ਤਾਂ ਨਾ ਪੌਰਨ ਵਾਲੀਆਂ ਵੀਡੀਓ ਤੋਂ ਨਹੀਂ ਡਰ ਲੱਗਦਾ ਜਿੰਨੀਆਂ ਤੇਰੀਆਂ ਤੋਂ ਲੱਗਦਾ। ਇਹਦਾ ਕੁਛ ਨਹੀਂ ਪਤਾ ਇਹ ਕੀ ਮੂੰਹ 'ਚੋਂ ਕੱਢੇ। ਬਣਿਆ ਵੈਦ ਬੈਠਾ ਤੇ ਕੰਮ ਸਾਰੇ ਰਾਮ ਰਹੀਮ ਵਾਲੇ ਆ। ਉਦਾਂ ਤਾਂ ਕਾਹਨੂੰ ਜਵਾਕਾਂ ਨੂੰ ਪਤਾ ਸੀ ਵੀ ਕਿਹਨੂੰ ਪੀਰੀਅਡ ਆਉਂਦੇ ਆ ਕਿਹਨੂੰ ਨਹੀਂ। ਬਸ ਹੁਣ ਤੂੰ ਆਇਆ, ਤੇਰੇ ਤੋਂ ਬਾਅਦ ਹੀ ਲੋਕਾਂ ਨੂੰ ਪਤਾ ਲੱਗਿਆ ਵੀ ਪੀਰੀਅਡ ਕੀ ਹੁੰਦੇ ਆ। ਇਹਨਾਂ ਦਾ ਟੱਬਰ ਨਾ ਮੈਨੂੰ ਲੱਗਦਾ ਇੱਕ ਦੂਜੇ ਦੇ ਮੂੰਹ ਨਹੀਂ ਲੱਗਦਾ ਹੋਣਾ, ਸਪੈਸ਼ਲੀ ਜਦੋਂ ਇਹ ਘਰੇ ਹੁੰਦਾ ਹੋਊ ਉਦੋਂ ਤਾਂ ਪੱਕਾ ਨਹੀਂ ਲੱਗਦਾ ਹੋਣਾ, ਕਿਉਂਕਿ ਇਸ ਕਲੰਨ ਦਾ ਕੋਈ ਪਤਾ ਨਹੀਂ ਚਾਰ ਜਣਿਆਂ 'ਚ ਬੈਠਿਆਂ 'ਚ ਕੀ ਇਹ ਭਕਾਈ ਮਾਰਦੇ ਆ ਕੇ। ਕਦੇ ਤਾਂ ਸਾਲਾ ਪੋਡਕਾਸਟ ਤੇ ਆਖੂ ਟੱਟੀ। ਇੱਕ ਦਿਨ ਇੰਟਰਸਟ ਇੰਨੀਆਂ ਗੰਦੀਆਂ ਚੀਜ਼ਾਂ 'ਚ ਨਾ, ਪਤੰਦਰ ਆਪਦੇ ਆਪ ਨੂੰ ਸ਼ੀਸ਼ੇ 'ਚ ਦੇਖ ਕੇ ਗਲਤ ਫੀਲਿੰਗਾਂ ਲੈਂਦਾ ਹੋਣਾ ਇਹ।
ਮੈਂ ਤੁਹਾਨੂੰ ਵੀਡੀਓ ਦਿਖਾਉਣਾ ਤੇ ਇਹਦੇ ਬਾਰੇ, ਇਹਦੇ ਪੱਗ ਬੰਨ੍ਹੀ ਆ, ਸ਼ਰਮ ਨਹੀਂ ਆਉਂਦੀ ਇਹਨੂੰ ਚੌਰੇ ਨੂੰ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ? ਤੇ ਕਿੱਥੇ ਗਏ ਹੁਣ ਨਿਹੰਗ ਸਿੰਘ ਜਥੇਬੰਦੀਆਂ? ਰੋਮੀ ਬਾਈ, ਕੰਟੈਕਟ ਕਰ, ਜੇ ਤੂੰ ਹੈਗਾ ਨਾ ਕਨੈਕਟ ਕਰ, ਚੱਲੀਏ ਇਹਦੇ ਕੋਲੇ। ਤੇ ਆ ਮਾੜਾ ਜਿਹਾ ਵੀਡੀਓ ਦੇਖ ਲਓ ਪਹਿਲਾਂ।
ਬੁੜਾ ਹਲਕ ਗਿਆ, ਛੇਵੀਂ ਵਾਰ ਤਿਆਰ ਆ।
ਜਾਨ, 5 ਮਿੰਟ ਆ ਜਾ ਪਲੀਜ਼, ਕਾਮਰਾਜ ਖਾਧਾ ਮੇਰਾ।
ਦੇਖ ਲਈ ਵੀਡੀਓ? ਇਹ ਆ ਚੌਰਿਆਂ ਦਾ ਕੰਮ। ਸਾਲੇ ਦੀ ਪਤਾ ਨਹੀਂ ਘਰ ਵਾਲੀ ਐ ਤੇ ਪਤਾ ਨਹੀਂ ਕੁੜੀ ਆ।
ਐਵੇਂ ਥੋੜ੍ਹੀ ਦੀਪ ਸਿੱਧੂ ਕਹਿੰਦਾ ਸੀ ਐਡਾ ਕਲੰਨਾਂ ਦਾ ਦੇਸ਼ ਆ ਯਾਰ। ਸਾਰੀ ਦੁਨੀਆ ਯਾਰ ਕਿੱਥੇ ਪਹੁੰਚ ਗਈ, ਤੂੰ ਫੇਰ ਇੱਥੇ ਹੀ ਫਸਿਆ ਹੋਇਆ। ਅੱਜ ਪਤਾ ਲੱਗਿਆ ਵੀ ਦੁਨੀਆ 'ਚ ਯਾਰ ਇੰਨੇ ਸਿਆਣੇ ਲੋਕ ਵੀ ਪਏ ਆ ਯਾਰ, ਇੰਨੀਆਂ ਚੰਗੀਆਂ ਗੱਲਾਂ ਕਰ ਲੈਂਦੇ ਆ ਯਾਰ। ਪਤੰਦਰ AI ਨਾਲ ਇਮੈਜੀਨਰੀ ਕਰੈਕਟਰਾਂ ਨੂੰ ਰੋਸਟ ਕਰੀ ਜਾਂਦੇ ਆ ਯਾਰ, ਇਹਨਾਂ ਤੇ ਤਵਾ ਲਾਈ ਜਾਂਦੇ ਆ। ਉਹ ਮੰਨਿਆ ਤੁਹਾਡਾ ਕੰਮ ਆ ਬਈ ਤੁਸੀਂ ਗਾਲਾਂ ਕੱਢਣੀਆਂ ਲੋਕਾਂ ਨੂੰ, ਜਿੰਨਾ ਤੁਸੀਂ ਕ੍ਰਿਟੀਸਾਈਜ਼ ਕਰ ਸਕਦੇ ਹੋ ਕਰਦੇ ਹੋ, ਪਰ ਇਹਦਾ ਇਹ ਮਤਲਬ ਥੋੜ੍ਹੀ ਆ ਹੁਣ AI ਕਰੈਕਟਰਾਂ ਨੂੰ ਫੜ ਲਓਗੇ ਯਾਰ। ਬੰਦਿਆਂ ਨੂੰ ਤਾਂ ਘੱਟੋ ਘੱਟ ਰੋਸਟ ਕਰ ਲਓ। ਹੁਣ ਇੱਥੇ ਜਥੇਬੰਦੀਆਂ ਕੀ ਕਰਨ, ਉਹ ਦੱਸ ਦਿਓ ਆ ਕੇ, ਕਿਉਂਕਿ ਜਿਹੜੇ ਬੰਦੇ ਨੇ ਇਹ ਕ੍ਰੀਏਟ ਕਰੀ ਆ ਉਹਨੂੰ ਆਪਾਂ ਲੱਭ ਨਹੀਂ ਸਕਦੇ। ਤੇ ਚਲੋ ਜਿਹੜੇ ਨੇ ਕ੍ਰੀਏਟ ਕਰਨੀ ਸੀ ਉਹਨੇ ਤਾਂ ਕਰਤੀ, ਹੁਣ ਤੁਸੀਂ ਕਾਹਤੋਂ ਇਹਨਾਂ ਨੂੰ ਯਾਰ ਆਪਦੀਆਂ ਵੀਡੀਓ 'ਚ ਦਿਖਾ ਦਿਖਾ ਫੇਮਸ ਕਰਨ ਲੱਗੇ ਹੋ? ਆਹ ਰੀਲ ਤਾਂ ਨਾ ਮੇਰੇ ਊਂ ਫੀਡ 'ਚ ਨਹੀਂ ਆਈ ਸੀ, ਤੇ ਜਿਹੜੀ ਇਹਨੇ ਆਪ ਦਿਖਾਤੀ ਆ। ਉਨੀ ਵੀਡੀਓ ਤਾਂ ਨਾ ਉਹ ਉੱਦਾਂ ਨਹੀਂ ਚੱਲਦੀ ਜਿੰਨੀ ਇਹ ਚਲਾ ਦਿੰਦੇ ਆ। ਇਹਨਾਂ ਦੇ ਪਤੰਦਰਾਂ ਦੇ ਪਤਾ ਨਹੀਂ ਕਿਹੜੇ ਦਿਮਾਗ ਦੇ ਜੈਂਬਰ ਉੱਡ ਚੁੱਕੇ ਆ।
ਅੱਜ ਝੋਟਾ ਕਾਮਨੀ ਨਾਲ ਕਾਮਰਾਜ ਖਾ ਕੇ ਆਇਆ, ਮੇਰੀ ਸਜਾ ਕੇ ਹਟੂ।
ਸੋਚ ਨਹੀਂ ਸਕਦੇ, ਤੁਹਾਡੀ ਸੋਚ ਤੋਂ ਵੀ ਪਰੇ ਇਹ ਜਿਹੜੀ ਐਪ ਹੈ ਨਾ, ਉਸ ਤੋਂ ਵੀ ਜ਼ਿਆਦਾ ਖਤਰਨਾਕ ਆ, ਠੀਕ ਹੈ ਨਾ? ਸੋ ਕੁੜੀਓ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ। ਜੇ ਹੋ ਸਕਦਾ ਫਿਲਹਾਲ ਵੀਡੀਓਜ਼ ਨਾ ਹੀ ਬਣਾਇਆ ਕਰੋ ਜਦੋਂ ਤੱਕ AI app ਤੇ ਬੈਨ ਨਹੀਂ ਲੱਗਦਾ। ਕੋਈ ਜ਼ਰੂਰੀ ਨਹੀਂ ਹੈਗੀਆਂ ਜ਼ਿਆਦਾ ਵੀਡੀਓਜ਼ ਬਣਾਉਣੀਆਂ। ਜੇ ਤੁਸੀਂ ਵੀਡੀਓ ਬਣਾਉਣੀ ਵੀ ਹੈ ਨਾ, ਤਾਂ ਆਪਣੀਆਂ ਆਈਡੀਜ਼ ਨੂੰ
ਚਲੋ ਜੀ, AI ਤੇ ਬੈਨ ਲਗਾਓ, ਕੰਮ ਹੀ ਨਿਬੇੜਤਾ ਪਤੰਦਰ ਨੇ। ਇੱਕ ਤਾਂ ਨਾ ਕੁੜੀਆਂ ਦੇ ਐਡੇ ਰਖਵਾਲੇ ਬਣ ਜਾਂਦੇ ਆ। ਪਹਿਲੀ ਗੱਲ, ਜਿਹੜੀਆਂ ਸਿਆਣੀਆਂ ਕੁੜੀਆਂ ਨੂੰ ਤੂੰ ਮੱਤਾਂ ਦੇਣ ਲੱਗਿਆ ਨਾ, ਉਹ ਆ ਇੰਸਟਾਗ੍ਰਾਮ ਤੇ ਵੀਡੀਓ ਬਣਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਆ। ਤੇ ਦੂਜੀ ਗੱਲ ਯਾਰ, ਇੰਸਟਾਗ੍ਰਾਮ ਚਲਾਉਣਾ ਜ਼ਰੂਰੀ ਆ? ਤੁਸੀਂ ਲੋਕਾਂ ਨੂੰ ਮੱਤਾਂ ਦੇਈ ਜਾਂਦੇ ਹੋ, ਤੁਸੀਂ ਛੱਡ ਦਿਓ। ਨਾਲੇ ਸਾਲੇ ਨੇ ਸਵਾਦ ਲੈਣਾ, ਨਾਲੇ ਲੋਕਾਂ ਨੂੰ ਨਿੰਦਣਾ, ਨਾਲੇ ਲੋਕਾਂ 'ਚ ਕਸੂਰ ਕੱਢਣਾ। ਕੀ ਹੋ ਰਿਹਾ ਯਾਰ? ਕਿੰਨਾਂ ਨੂੰ ਮੱਤਾਂ ਦੇ ਰਹੇ ਹੋ? ਅੱਜ ਕੱਲ੍ਹ ਦੇ ਜਵਾਕ ਬਹੁਤ ਸਿਆਣੇ ਆ। ਅੱਜ ਕੱਲ੍ਹ ਦੇ ਨਾ ਜਿਹੜੇ ਸਿਆਣੇ ਬਿਆਣੇ ਆ, ਉਹਨਾਂ ਦੇ ਦਿਮਾਗ ਹਿੱਲ ਚੁੱਕੇ ਆ।
ਤੁਹਾਨੂੰ ਪਤਾ ਵੀ ਜਿੱਦੇ ਮੇਰੀ ਬਰਾਤ ਸੀ, ਉਦੋਂ ਇੱਕ ਦਿਨ ਪਹਿਲਾਂ 500 ਡੰਡ ਮਾਰਿਆ ਸੀ ਤੜਕੇ ਉੱਠ ਕੇ। ਮਤਲਬ ਕਿ 500 ਡੰਡ ਲਾ ਆਂਦਾ ਸੀ ਮੈਂ। ਹੁਣ ਮੇਰੇ ਤੋਂ ਪੰਜ ਨਹੀਂ ਲੱਗਦੇ, ਖਤਮ ਕਰਤਾ। ਵੀ ਮੈਂ ਤਾਂ ਸੁਹਾਗ ਰਾਤ ਵਾਲੇ ਦਿਨ ਇਹਦੇ ਪੈਰ ਫੜ ਫੜ ਕਹਿੰਦੀ ਸੀ, ਇਹਦੇ ਪੈਰਾਂ 'ਚ ਬੈਠ ਬੈਠ ਕਹਿੰਦੀ, ਮੇਰੇ ਨਾਲ ਪ੍ਰੋਮਿਸ ਕਰੋ ਮੈਨੂੰ ਛੱਡ ਤੇ ਨਾ। ਨਹੀਂ, ਤੂੰ ਤਾਂ ਜਮੀ ਯਾਰ ਖੇਡ ਗਈ ਜਜ਼ਬਾਤਾਂ ਨਾਲ। ਤੂੰ ਮੈਨੂੰ ਇਹੀ ਸ਼ੋਅ ਕਰ ਦਿੰਦੀ ਵੀ ਮੈਂ ਤੈਨੂੰ ਨਫ਼ਰਤ ਕਰਦੀ ਆ। ਤੇਰਾ ਤਾਂ ਮੈਨੂੰ ਸਾਲਾ ਮੈਂ ਯਾਰ ਘੋੜੀਆਂ ਦੀਆਂ ਸੱਤ ਪੀੜ੍ਹੀਆਂ ਪਰਖ ਲੈਣਾ, ਉਹ ਸਾਲੀ ਜਨਾਨੀ ਨਹੀਂ ਪਰਖੀ।
ਅਗਲੇ ਪੋਡਕਾਸਟ 'ਚ ਹੋਊਗਾ ਉਸ ਰਾਤ ਦਾ ਜ਼ਿਕਰ, ਜਿਸ ਰਾਤ ਤੋਂ ਪਹਿਲਾਂ ਬਾਬੇ ਨੇ 500 ਡੰਡ ਮਾਰਿਆ ਸੀ। ਫਿਰ ਉਸ ਵਿੱਚ ਦੱਸਿਆ ਜਾਊ ਵੀ ਸ਼ੁਰੂ ਤੋਂ ਕੀ ਕੀ ਕੀਤਾ ਸੀ ਇਹਨਾਂ ਨੇ, ਕਿਵੇਂ ਕਿਵੇਂ ਕੱਪੜੇ ਲਾਹੇ ਸੀ, ਕਿਵੇਂ ਕਿਵੇਂ ਸਭ ਕੁਝ ਕੀਤਾ ਸੀ। 500 ਡੰਡ ਤਾਂ ਪਤੰਦਰ ਨੇ ਪਹਿਲਾਂ ਮਾਰਤਾ, ਕੁੜੀ ਨੇ ਛਿੱਕੂ ਖੜਨਾ ਸੀ, ਜ਼ੋਰ ਤਾਂ ਪਤੰਦਰਾ ਪਹਿਲਾਂ ਹੀ ਮੁਕਾ ਲਿਆ। ਇਹ ਇੰਨੇ ਯੂਜ਼ਲੈਸ ਟੌਪਿਕ ਤੇ ਪੋਡਕਾਸਟ ਹੋ ਰਹੇ ਆ ਨਾ ਯਾਰ, ਤੇ ਇੰਨੇ ਯੂਜ਼ਲੈਸ ਬੰਦਿਆਂ ਦੇ ਹੋ ਰਹੇ ਆ, ਜੋ ਕਿ ਕਦੇ ਐਕਸਪੈਕਟ ਨਹੀਂ ਕੀਤਾ ਸੀ। ਖਾ ਕੇ ਜੀਭ ਵਾਲੀਆਂ ਗੋਲੀਆਂ ਪਤੰਦਰ ਆ ਜਾਂਦਾ, ਇਹਨੂੰ ਕੁਛ ਪਤਾ ਨਹੀਂ ਲੱਗਦਾ ਇਹ ਕੀ ਬੋਲ ਰਿਹਾ, ਕਿਹੜੀ ਸਿਚੁਏਸ਼ਨ 'ਚ ਕੀ ਬੋਲਣਾ ਚਾਹੀਦਾ, ਕਿਉਂ ਬੋਲਣਾ ਚਾਹੀਦਾ। ਉੱਪਰੋਂ ਵਿਹਲੀ ਆਹ ਕੁੜੀ ਪੋਡਕਾਸਟਾਂ ਵਾਲੀ, ਇਹਦਾ ਕੰਮ ਇੱਕੋ ਇੱਕ ਆ ਬਸ। ਇਹਦੇ ਅੱਗੇ ਆ ਕੇ ਤੁਸੀਂ ਕੋਈ ਕੁਛ ਵੀ ਬੋਲੀ ਚੱਲੋ, ਇਹਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਇਹਦੇ ਅੱਗੇ ਗਾਲਾਂ ਕੱਢੋਗੇ, ਇਹਨੇ ਫਿਰ ਹਿੜ ਹਿੜ ਕਰਨਾ। ਤੁਸੀਂ ਇਹਦੇ ਅੱਗੇ ਕੋਈ ਸੀਰੀਅਸ ਗੱਲ ਕਰੋਗੇ, ਫਿਰ ਵੀ ਇਹਨੇ ਹਿੜ ਹਿੜ ਕਰਨਾ। ਇਹਦਾ ਕੰਮ ਇੱਕ ਹੀ ਆ ਬਸ।
ਰੱਖ ਲਿਓ, ਇਹ ਤੁਹਾਡੀ।
ਕਿਉਂਕਿ ਇੱਥੇ ਕਿਹੜਾ ਪੈਸੇ ਲੱਗਦੇ ਆ, ਭੋਰਨੀ ਆ, ਭੋਰੀ ਚੱਲੋ। ਬਸ ਚਵਲਾਂ ਮਾਰਨੀਆਂ, ਚਾਰ ਇਕੱਠੇ ਹੋ ਕੇ ਬਹਿ ਜਾਂਦੇ ਆ, ਜਿਉਂ ਲੱਗਦੇ ਆ ਮਾਰਨ। ਚੰਗੀ ਬੀਨ ਮਿਲੀ ਵੀ ਆ ਵਜਾਉਣ ਨੂੰ। ਤੁਰਦੇ ਦੇ ਗਿੱਟੇ ਆਪਸ 'ਚ ਮਿਲਦੇ ਨਹੀਂ, ਇੱਕ ਗੋਡਾ ਜਲੰਧਰ ਨੂੰ ਜਾਂਦਾ, ਇੱਕ ਗੋਡਾ ਸੰਗਰੂਰ ਨੂੰ ਜਾਂਦਾ, ਅੱਖਾਂ ਭੁੱਚੋ ਵੱਲ ਨੂੰ ਜਾਂਦੀਆਂ ਤੇ ਗੱਲਾਂ ਕਰਨੀਆਂ ਇਹਨਾਂ ਨੇ ਅਬਦਾਲੀ ਨੂੰ ਢਾਉਣ ਦੀਆਂ। ਮਾਰੀ ਫੂਕ ਕਿਸੇ ਨੇ, ਇਹ ਤੋਂ ਆਪ ਤੋਂ ਖੜ੍ਹਿਆ ਨਹੀਂ ਹੋਇਆ ਜਾਣਾ। ਕੁੜੀ ਦਾ ਤਾਂ ਕੋਈ ਕਸੂਰ ਨਹੀਂ ਜਿਹੜੀ ਤੈਨੂੰ ਛੱਡ ਕੇ ਗਈ ਆ, ਉਹ ਤਾਂ ਚੰਗੀ ਰਹੀ ਜਿਹੜੀ ਨੇ ਆਪਦੀ ਜਾਨ ਬਚਾਈ। ਕਿੱਧਰ ਆਹ ਅਮਲੀ ਦੇ ਵੱਸ ਪੈ ਗਈ ਸੀ, ਉਹ ਵੀ ਸੋਚਦੀ ਹੋਣੀ ਆ। ਲੋਕਾਂ ਨੇ ਨਾ ਰਾਈ ਦਾ ਪਹਾੜ ਸਿਰ ਚੜ੍ਹਾ ਰੱਖਿਆ। ਉੱਲੂ ਰਾਤਾਂ ਨੂੰ ਜਾਗਦੇ ਸੀ, ਅੱਜ ਕੱਲ੍ਹ ਰਾਤ ਨੂੰ ਛੱਡ ਕੇ ਉਹ ਦਿਨੇ ਵੀ ਜਾਗਣ ਲੱਗ ਗਿਆ ਤੇ ਨਾਲ ਬੋਲਣ ਵੀ ਲੱਗ ਗਿਆ। ਇਹਦਾ ਪੋਡਕਾਸਟ ਕਰਕੇ ਦੱਸੋ, ਤੁਹਾਡਾ TRP metre ਫਟ ਗਿਆ? ਯਾਰ ਕਿਉਂ ਤੁਸੀਂ ਸ਼ਰਮਾਂ ਲਾਹ ਰੱਖੀਆਂ? ਹੁਣ ਤੁਹਾਨੂੰ ਆਹ ਬੰਦਾ ਦਿਖਾਉਣੇ ਆ ਜਿਹਦਾ ਪੋਡਕਾਸਟ ਅਸਲ 'ਚ ਕਰਨਾ ਚਾਹੀਦਾ ਸੀ।
बिग बॉस वगैरह में कोई भी अगर जीत के आ जाए तो दुनिया पीछे पीछे उसके और गवर्नमेंट पीछे पीछे उसके। किसी भी मीडिया का मैसेज नहीं आया, किसी स्पॉन्सर का मैसेज नहीं आया, तो फिर बात कैसे कर रहे हो आप स्पोर्ट्स को ऊपर उठा दोगे? जो पूछो कहाँ है मनदीप, कौन जानता है आज मनदीप को?
ਇਹਦਾ ਪੋਡਕਾਸਟ ਕਰਨਾ ਚਾਹੀਦਾ ਸੀ, ਪਰ ਇਹਦੀ ਕਿਸੇ ਨੇ ਸਾਰ ਲਈ ਆ? ਇਹਨਾਂ ਨੇ ਪੋਡਕਾਸਟ ਕਰਨੇ ਆ ਗੀਤ ਗੁਰਾਇਆ ਨੂੰ ਕਿੱਦਾਂ ਦਾ ਮੁੰਡਾ ਚਾਹੀਦਾ, ਔਰ ਪ੍ਰੀਤ ਨੇ 35 ਲੱਖ ਕਿਵੇਂ ਖਾਧੇ ਆ, ਉੱਪਲ ਫਾਰਮ ਦੀ ਵੀਡੀਓ ਕਿਵੇਂ ਵਾਇਰਲ ਹੋਈ ਆ। ਇਹਨਾਂ ਨੇ ਇਹੋ ਜਿਹੇ ਪੋਡਕਾਸਟ ਕਰਨੇ ਆ। ਕੋਈ ਇਹਨਾਂ ਨੇ ਚੱਜ ਦੀ ਪੰਜਾਬ ਦੇ ਲੋਕਾਂ ਨੂੰ ਸੇਧ ਨਹੀਂ ਦੇਣੀ। ਜਿਉਂ ਮਾਰਨ ਲੱਗਦੇ ਆ ਭਕਾਈ, ਵਿਹਲੇ ਬੈਠੇ ਆ, ਮਾਰੀ ਜਾਂਦੇ ਆ। ਕਿਉਂਕਿ ਜੇ ਉਹਨਾਂ ਦੀ ਗੱਲ ਕਰ ਲਈ ਦੇਸ਼ ਦੀ ਤਰੱਕੀ ਨਾ ਹੋ ਜੂ, ਲੋਕਾਂ ਦਾ ਭਲਾ ਨਾ ਹੋ ਜੂਗਾ, ਕੋਈ ਸਿੱਖਣ ਨੂੰ ਨਾ ਮਿਲ ਜੂਗਾ? ਪਰ ਨਹੀਂ। ਇੱਕ ਸੱਚ ਉਹ ਰਹਿ ਗਏ ਟੈਂਪੂ, ਉਹਨਾਂ ਦੇ ਪੋਡਕਾਸਟ ਬਾਹਲੇ ਚੱਲਦੇ ਆ। ਚੰਗਾ ਸਾਲਿਆਂ ਨੂੰ ਲੋਲੀਪੌਪ ਮਿਲਿਆ ਵਾ, ਰੱਜ ਰੱਜ ਚੂਸੀ ਜਾਂਦੇ ਆ, ਹੋਰ ਕੋਈ ਕੰਮ ਨਹੀਂ।
ਇੱਕ ਆ ਕਮਲਜੀਤ ਜਨਾਨੀ ਦਾ ਨਾਮ ਰੱਖੀ ਬੈਠਾ ਤੇ ਕਮੈਂਟ ਕੀ ਕਰਦਾ ਗਾ, ਪੱਗ ਬੰਨ੍ਹ ਕੇ, ਉਹ ਵੀ ਸਰਦਾਰ ਆ।
ਚੱਲ ਵੀਰੇ, ਮੈਂ ਤਾਂ ਇਹ ਕਹਿਣਾ ਵੀ ਜੇ ਰੱਬ ਨੇ ਮੈਨੂੰ ਬਣਾਇਆ, ਮੈਨੂੰ ਤਾਂ ਫਿਰ ਵੀ ਜਨਾਨੀ ਜੁੜ ਗਈ ਏ, ਹਨਾ? ਤੇ
ਤੁਹਾਡੀ ਐਡੇ ਹੱਟੇ ਖੱਟਿਆਂ ਨੂੰ ਜਨਾਨੀ ਨਹੀਂ ਜੁੜਦੀ, ਹੱਟੇ ਖੱਟੇ ਹੋ ਕੇ ਇਹੋ ਜਿਹੇ ਕਮੈਂਟ ਕਰਦੇ ਹੋ ਜਿਹੜੇ। ਜੇ ਕਮੈਂਟ ਕਰਨਾ ਨਾ, ਉਹਦੀ ਪੱਗ ਲਾਹ ਕੇ ਰੱਖ ਦੇ, ਫੇਰ ਕਮੈਂਟ ਕਰ, ਫੇਰ ਕੁੱਬਾ ਬੋਲ ਕਿਸੇ ਨੂੰ।
ਜਿਹਦੇ ਸਿਰ ਤੇ ਦਸਤਾਰ ਸਜਾਈ ਹੁੰਦੀ।
ਪਹਿਲੀ ਗੱਲ ਨਾ, ਇੰਸਟਾਗ੍ਰਾਮ ਨੇ ਇੱਕ ਨਾ ਕਮੈਂਟ ਆਫ ਕਰਨ ਦਾ ਆਪਸ਼ਨ ਦਿੱਤਾ ਹੋਇਆ, ਉਹ ਕਿਉਂ ਨਹੀਂ ਕਰ ਰਹੇ ਤੁਸੀਂ? ਦੂਜੀ ਗੱਲ, ਵੀਡੀਓ ਪਾ ਹੀ ਕਿਉਂ ਰਹੇ ਹੋ? ਆਪਦਾ ਕੰਮ ਨਹੀਂ ਕਰੀਦਾ ਚੁੱਪਚਾਪ? ਤੇ ਤੀਜੀ ਗੱਲ, ਫਿਰ ਜਵਾਬ ਦੇਣ ਨੂੰ ਕੀ ਹੋਇਆ? ਤੁਸੀਂ ਕਮੈਂਟ ਔਨ ਰੱਖੇ ਆ, ਜਨਤਾ ਨੂੰ ਤਾਂ ਫਿਰ ਜੋ ਸਹੀ ਲੱਗਦੀ ਆ ਉਹਨਾਂ ਨੇ ਤਾਂ ਭਕਾਈ ਮਾਰਨੀ ਆ। ਕਿਉਂਕਿ ਜਦੋਂ ਤੁਸੀਂ ਖੁੱਲ੍ਹੇ ਮੈਦਾਨ 'ਚ ਇਹੋ ਜਿਹੀਆਂ ਰੀਲਾਂ ਪਾ ਰਹੇ ਹੋ, ਹੋਰ ਕੀ ਲੋਕਾਂ ਨੇ ਹੁਣ ਤੁਹਾਨੂੰ ਸਰੋਪੇ ਪਾਉਣੇ ਆ? ਜੇ ਰੱਬ ਨੇ ਕਰਿਆ ਤਾਂ ਰੱਬ ਦੇ ਭਾਣੇ 'ਚ ਰਹੋ। ਕਿਉਂ ਤੀਵੀਆਂ ਨੂੰ ਨਚਾਰ ਬਣਾ ਰੱਖਿਆ? ਐਡੇ ਤੁਸੀਂ ਰੋਨਾਲਡੋ ਦੀ ਫੈਮਿਲੀ 'ਚੋਂ ਵੀ ਲੋਕਾਂ ਨੂੰ ਅਪਡੇਟ ਨਾ ਦਿੱਤੀ ਤਾਂ ਫੈਨ ਕੀ ਸੋਚਣਗੇ? ਐਵੇਂ ਕਿਸੇ ਨੇ ਨਾ ਸੱਚ ਹੀ ਕਿਹਾ ਵੀ ਛੋਟੇ ਭਾਂਡੇ ਜ਼ਿਆਦਾ ਹੀ ਖੜਕਦੇ ਹੁੰਦੇ ਆ। ਲਾਸਟ ਤੇ ਸਿੰਪਥੀ ਲੈਣ ਲਈ ਕਹਿ ਦਿੰਦੇ ਆ, ਸਾਨੂੰ ਤਾਂ ਜੀ ਰੱਬ ਨੇ ਇੱਦਾਂ ਬਣਾਇਆ। ਤੇ ਦੂਜਿਆਂ ਨੂੰ ਕਿਹੜਾ ਪੱਪੂ ਮਿਸਤਰੀ ਬਣਾਉਂਦਾ, ਉਹਨਾਂ ਨੂੰ ਵੀ ਰੱਬ ਨੇ ਬਣਾਇਆ।
ਓ ਮਸਾਂ ਮਸਾਂ ਮਿਲੀ ਆ ਦਿਹਾੜੀ ਅੱਜ ਦੀ। ਮਸਾਂ ਮਸਾਂ ਮਿਲੀ ਆ ਦਿਹਾੜੀ ਅੱਜ ਦੀ।
ਕਮਾਲ ਕਰਦੇ ਆ ਯਾਰ। ਵੈਸੇ ਗੱਲ ਮੰਨਣ ਵਾਲੀ ਆ ਵੀ ਸ਼ਰਮ ਨੇੜ ਦੀ ਨਹੀਂ ਲੰਘਦੀ ਪਤੰਦਰਾਂ ਦੇ।
ਨੱਸਿਆ। ਹਾਂਜੀ, ਲਓ ਜੀ, ਪਾ ਲਿਆ ਚੌਂ ਨੇ ਘੇਰਾ। ਹੁਣ ਦੇਖੋ ਕਿਹਨੂੰ ਹੱਥ ਲਾਉਂਦਾ। ਲੱਗਿਆ ਕਿ ਨਹੀਂ ਲੱਗਿਆ? ਆਹ ਲੱਗ ਗਿਆ। ਨਹੀਂ ਲੱਗਾ। ਹਾਏ, ਲੈ ਪੈ ਗਿਆ ਲੱਤਾਂ ਨੂੰ। ਹੁਣ ਦੇਖੋ ਕੀ ਬਣਦਾ ਅੱਗੇ। ਓਏ ਹੋਏ ਹੋਏ, ਓਏ ਹੋਏ। ਲਓ ਜੀ, ਮਿੱਟੀ 'ਚ ਮਧੋਲ ਕੇ ਰੱਖ ਦਿੱਤਾ। ਇੱਕ ਦੂਜੇ ਨੂੰ ਥਾਪੀ ਦਿੱਤੀ, ਚਲ ਗਏ। ਉਹ ਜ਼ੋਰ ਵਿਖਾਓ।
ਮਾਸ਼ਾਅੱਲਾ, ਰੌਣਕ।
ਹੋਰ ਕਰਾ ਲਓ ਕਮੈਂਟਰੀ ਇਹਨਾਂ ਤੋਂ। ਕਹਿੰਦੀਆਂ ਬੰਦੇ ਦੇ ਬਰਾਬਰ ਆਉਣਾ ਸੀ। ਉਹ ਤੁਸੀਂ ਬੰਦੇ ਦੇ ਬਰਾਬਰ ਕਿੱਥੇ, ਤੁਸੀਂ ਤਾਂ ਬੰਦੇ ਨੂੰ ਬਹੁਤ ਪਿੱਛੇ ਛੱਡਤਾ। ਬਸ ਇੱਕੋ ਰਿਕੁਐਸਟ ਆ, ਕਬੱਡੀ ਦੀ ਕਮੈਂਟਰੀ ਦੀ ਮਾਂ ਭੈਣ ਨਾ ਇੱਕ ਕੀਤੀ ਜਾਵੇ। ਉਹ ਸਾਨੂੰ ਬਹੁਤ ਪਿਆਰੀ ਖੇਡ ਆ ਤੇ ਅੱਧੀ ਤਾਂ ਨਾ ਉਹ ਖੇਡ ਅਸੀਂ ਕਮੈਂਟਰੀ ਦੇ ਚਾਅ 'ਚ ਦੇਖਦੇ ਆਂ, ਪਰ ਜਿੱਦਾਂ ਦੀਆਂ ਤੁਸੀਂ ਕਮੈਂਟਰੀਆਂ ਕਰਨ ਲੱਗੇ ਹੋ, ਇਹ ਕਬੱਡੀ ਵਾਲੇ ਘੱਟ ਤੇ ਫੀਲਿੰਗਾਂ ਰਾਤ ਵਾਲੀਆਂ ਜ਼ਿਆਦਾ ਲੱਗਦੀਆਂ। ਐਵੇਂ ਕਿਉਂ ਜਨਤਾ ਨੂੰ ਰਾਤ ਵਾਲੀਆਂ ਫੀਲਿੰਗਾਂ ਦਵਾ ਰੱਖੀਆਂ? ਪਤੰਦਰ ਜਿਹੜਾ ਕਬੱਡੀ ਪਾਉਣ ਗਿਆ ਉਹਦਾ ਵੀ ਹਾਸਾ ਨਿਕਲ ਜਾਣਾ ਇਹੋ ਜਿਹੀਆਂ ਚੀਜ਼ਾਂ ਸੁਣ ਕੇ ਤਾਂ। ਕਮੈਂਟਰੀ ਘੱਟ ਆ, ਫੀਲ ਜ਼ਿਆਦਾ ਆ। ਜਾ ਕੇ ਨਾ ਭੈਣ ਮੇਰੀ ਇਹ ਰੋਟੀ ਲਾਹ ਲਾ, ਨਾਲੇ ਆਪਦੇ ਟੱਬਰ ਨੂੰ ਖਵਾ ਲਾ, ਨਾਲੇ ਆਪ ਖਾ ਲਾ। ਤੇ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਤੋਂ ਬਾਅਦ ਕਦੇ ਕਮੈਂਟਰੀ ਨਾ ਕਰੀਂ।
ਭੈਣ ਚੋਦ ਸਾਰੇ ਕੰਮ ਦੀ
ਨਹੀਂ ਸਾੜਨਾ ਚਾਹੁੰਦਾ। ਮੈਂ ਤੁਹਾਨੂੰ ਟਾਰਗੇਟ ਦੇ ਰਿਹਾ, ਇਸ ਵਾਰ ਘੱਟ ਦਾ ਦੇ ਰਿਹਾ। 5000 ਸ਼ੇਅਰ ਮਿਲਣੇ ਚਾਹੀਦੇ ਨੇ, 5000 ਲਾਈਕ ਮਿਲਣੇ ਚਾਹੀਦੇ ਨੇ। ਸਰਤਾਜ ਭਰਾ ਦੀ ਫੋਟੋ ਨਹੀਂ ਸਾੜੂੰਗਾ ਨਾ, ਤੇ ਜੇ ਨਹੀਂ ਟਾਰਗੇਟ ਫੋਟੋ ਸਾੜੂੰਗਾ। ਤੁਹਾਡੇ ਕੋਲੇ ਇੱਕ ਹਫ਼ਤੇ ਦਾ ਟਾਈਮ ਹੈ। ਧੰਨਵਾਦ।
ਲਾ ਦੇ, ਲਾ ਦੇ, ਛੱਡੀਂ ਨਾ ਕਸਰ, ਜਿੰਨਾ ਚਿਰ ਲੋਕ ਸਵਰਗਾਂ ਚੋਂ ਆ ਕੇ ਨਾ ਤੈਨੂੰ ਕੁੱਟ ਕੇ ਜਾਣ। ਵੀਰ ਬਣ ਕੇ ਕਿਸੇ ਚੱਜ ਦੇ ਡਾਕਟਰ ਨੂੰ ਦਿਖਾ ਲਾ ਯਾਰ, ਕੀ ਪਤਾ ਯਾਰ ਤੂੰ ਠੀਕ ਹੋ ਜੇ। ਇੱਕ ਤਾਂ ਨਾ ਪਤੰਦਰਾਂ ਨੂੰ ਇੰਸਟਾਗ੍ਰਾਮ ਲੱਭਿਆ ਵਾ ਤੇ ਇਹੋ ਜਿਹਾ ਲੱਭਿਆ ਵਾ ਜਿੱਥੇ ਨਾ ਕੋਈ ਰੋਕ ਟੋਕ ਨਹੀਂ, ਜਿੰਨੀਆਂ ਮਰਜ਼ੀ ਭੋਰੀ ਚੱਲੋ। ਉਹ ਇੰਨੀ ਤਾਂ ਬਰੀਕ ਹੁਣ ਉਸਤਾਦ ਵੀ ਨਹੀਂ ਭੋਰਦਾ ਜਿੰਨੀਆਂ ਤੁਸੀਂ ਭੋਰੀ ਜਾਂਦੇ ਹੋ ਯਾਰ। ਕਦੋਂ ਤੱਕ ਬਲੇਮ ਗੇਮ ਚਲਾਈ ਜਾਣੀ ਆ? ਜੇ ਆਪਦੇ 'ਚ ਤੁਹਾਡੇ 'ਚ ਟੈਲੈਂਟ ਨਹੀਂ ਤਾਂ ਲੋਕਾਂ ਨੂੰ ਤਾਂ ਨਾ ਬਦਨਾਮ ਕਰੋ। ਚੱਲ ਜੇ ਹੁਣ ਤੂੰ ਐਂ ਚਲਾਉਣਾ ਤਾਂ ਕੋਈ ਨਹੀਂ ਪੁੱਤ, ਲਾਹਨਤਾਂ ਤਾਂ ਤੈਨੂੰ ਰੱਜ ਕੇ ਹੀ ਪੈਣਗੀਆਂ। ਹੋਰ ਕੁਛ ਮਰਜ਼ੀ ਹੋ ਜੇ, ਇੰਸਟਾਗ੍ਰਾਮ ਬੈਨ ਹੋ ਜੇ ਚਾਹੇ, ਪਰ ਤੇਰੀ ਆਈਡੀ ਲੱਭ ਕੇ ਤੈਨੂੰ ਤਾਂ ਲਾਹਨਤਾਂ ਜ਼ਰੂਰ ਪਾਉਂਦੇ ਰਹਾਂਗੇ, ਉਹ ਨਹੀਂ ਅਸੀਂ ਘਟਣ ਦਿੰਦੇ। ਐਡੀ ਔਲਾਦ ਵੀ ਕਿਸੇ ਦੀ ਮਾੜੀ ਨਾ ਨਿਕਲੇ ਯਾਰ। ਇਹ ਨਾ ਉਹ ਔਲਾਦ ਹੁੰਦੀ ਆ ਜਿਹੜੀ ਕਿ ਪਹਿਲਾਂ ਤਾਂ ਘਰਦਿਆਂ ਦੀ ਪਲੈਨਿੰਗ ਤੋਂ ਬਿਨਾਂ ਆਉਂਦੀ ਆ, ਤੇ ਦੂਜੀ ਹੁੰਦੀ ਆ ਇਹੋ ਜਿਹੀ ਵੱਡੇ ਆਪਰੇਸ਼ਨ ਤੇ ਔਲਾਦ, ਤੀਜੀ ਡਾਕਟਰ ਵੀ ਸਹੀ ਡਿਲੀਵਰੀ ਨਹੀਂ ਕਰਦਾ। ਫਿਰ ਬਸ ਇਹੋ ਜਿਹਾ ਜਦੋਂ ਤੁਰਨ ਲੱਗ ਜਾਂਦਾ ਇਹ, ਕੰਧਾਂ ਕੌਲਿਆਂ 'ਚ ਵੱਜ ਵੱਜ ਇਹਨਾਂ ਦੇ ਪੂਰੇ ਦਿਮਾਗ ਮੈਂਟਲ ਹੋ ਜਾਂਦੇ ਆ। ਬਸ ਫਿਰ ਇਹਨਾਂ ਨੂੰ ਇੱਕੋ ਚੀਜ਼ ਲੱਭਦੀ ਆ, ਘੂਸੀਆਂ ਭੋਰਨੀਆਂ, ਤੇ ਉਹਨਾਂ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ। ਦੇਖੀ ਚੱਲੋ ਜਿੰਨਾ ਮਰਜ਼ੀ।
ਆਪਣਾ ਭਾਸ਼ਣ ਦੇ ਰਹੇ ਨੇ। ਮੁੱਖ ਮੰਤਰੀ ਸਾਹਿਬ ਦੀ ਗੱਡੀ, ਮੁੱਖ ਮੰਤਰੀ ਸਾਹਿਬ ਗੱਡੀ ਦੇ ਅੰਦਰ, ਲੋਕਾਂ ਨੇ ਵਿਰੋਧ ਕਰ ਦਿੱਤਾਗਾ। ਲੋਕ ਸਭਾ ਹਲਕਾ ਮਾਈਸਰਖਾਨਾ ਵਿਧਾਇਕ ਨੇ ਇੱਥੋਂ ਦੇ, ਲੋਕਾਂ ਨੇ ਵਿਰੋਧ ਕਰ ਦਿੱਤਾਗਾ। ਹੱਥ ਮਾਰਤੇ ਲੋਕਾਂ ਨੇ, ਲੋਕਾਂ ਨੇ ਹੱਥ ਮਾਰਤੇ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਲੋਕਾਂ ਨੇ ਕਿੱਕਲੀ ਸੁਣਾਤੀ। ਅੱਜ ਮੌੜ ਮੰਡੀ ਦੇ ਵਿੱਚ ਵੱਡਾ ਵਿਰੋਧ ਹੋਇਆ। ਮੁੱਖ ਮੰਤਰੀ ਕੀ ਕਹਿੰਦਾ, ਬੋਲ ਕੇ ਨਹੀਂ ਗਿਆ?
ਕੁਛ ਨਹੀਂ ਕਹਿ ਕੇ ਗਿਆ ਜੀ। ਕਿਉਂ? ਉਹ ਤਾਂ ਉਹਨਾਂ ਨੂੰ ਪਤਾ ਹੋਊ ਕਿਉਂ ਨਹੀਂ ਕਹਿ ਕੇ ਗਏ।
ਮਿਲਣਾ ਠੀਕ ਨਹੀਂ ਸਮਝਿਆ ਉਹਨੇ, ਨਹੀਂ ਸਮਝਿਆ ਠੀਕ।
ਐਮਐਲਏ ਧੰਨਵਾਦ ਕਰਕੇ ਗਏ ਆ।
ਐਮਐਲਏ ਦੀ ਕਾਹਦਾ ਧੰਨਵਾਦ ਹੈ? ਕੋਈ ਧੰਨਵਾਦ ਨਹੀਂ ਐਮਐਲਏ ਦਾ।
ਐਮਐਲਏ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਸਾਡੇ।
6 ਮਹੀਨੇ ਹੋ ਗਏ ਐਮਐਲਏ ਦੀਆਂ ਮਿੰਨਤਾਂ ਕਰਦਿਆਂ ਨੂੰ।
ਵੀ ਬਚਾ ਲੈ ਸਾਡੇ ਜਵਾਕਾਂ ਨੂੰ।
ਮਿਰਚ ਤਾਂ ਲੜਨੀ ਸੀ, ਬਸ ਆਹ ਗੱਲਾਂ ਕਰਕੇ ਲੜੀ ਆ। ਲੋਕਾਂ ਦੇ ਸੀਐਮ ਤਰੱਕੀ ਕਰਦੇ ਆ, ਸਾਡੇ ਸੀਐਮ ਰੋਸਟ ਕਰਦੇ ਆ। ਲੋਕੀ ਆਪਦੀ ਸਟੇਟ ਲਈ ਖੜਦੇ ਆ, ਸਾਡਾ ਸੀਐਮ ਆਪਦੇ ਜਵਾਕਾਂ ਲਈ ਨਹੀਂ ਖੜ ਪਾ ਰਿਹਾ। ਲੋਕੀ ਆਪਦੇ ਹੱਕਾਂ ਲਈ ਲੜਦੇ ਆ, ਇਹ ਪੱਤਰਕਾਰਾਂ ਨਾਲ ਲੜਦਾ। ਸਦਕੇ ਜਾਈਏ ਮਾਨ ਸਾਹਿਬ ਤੁਹਾਡੇ, ਜਿੰਨਾ ਸੱਚੀ ਤੁਸੀਂ ਲੰਡੂ ਲਾਇਆ ਨਾ ਲੋਕਾਂ ਦਾ, ਓਨਾ ਕਿਸੇ ਨੇ ਨਹੀਂ ਲਾਇਆ। ਚਲੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।